ਆ ਮੁੰਡਾ ਬਾਈ ਜੀ ਸ਼ੀਰਾ ਖੋਖਰ ਵਾਲਾ ਹੈ। ਸਾਰੇ ਵੀਰਾਂ ਨੇ ਵੇਖਿਆ, ਪਿਛਲੇ ਸਾਲ ਵੀ ਆ ਟੂਰਨਾਮੈਂਟ ਤੇ ਮਤਲਬ ਸ਼ੀਰੇ ਬਾਈ ਆਇਆ ਸੀ। 6 ਸਾਲ ਤੋਂ ਲਗਾਤਾਰ ਆਉਂਦਾ, ਇਸ ਟੂਰਨਾਮੈਂਟ ਤੇ ਹਾਜ਼ਰੀ ਵੀ ਲਾਉਂਦਾ ਰਿਹਾ ਹੈ। ਪਰ ਕਿਉਂਕਿ ਜਦੋਂ ਹਰ ਰੋਜ਼ ਅਸੀਂ ਟੂਰਨਾਮੈਂਟ ਬੋਲਦੇ ਆ, ਜਿੰਨਾ ਚਿਰ ਅਸੀਂ ਬੋਲਦੇ ਆ ਓਨਾ ਚਿਰ ਹੀ ਬੱਲੇ ਬੱਲੇ ਆ। ਜਦੋਂ ਬੰਦਾ ਡਾਊਨ ਚਲਾ ਜਾਂਦਾ ਹੈ, ਫੇਰ ਕੋਈ ਨਹੀਂ ਪੁੱਛਦਾ। ਓਨਾ ਚਿਰ ਹੀ ਵੀਡੀਓ ਕਾਲਾਂ ਆਉਂਦੀਆਂ ਨੇ, ਜਿੰਨਾ ਚਿਰ ਬੰਦੇ ਦੀ ਚੜਾਈ ਹੈ ਓਨਾ ਚਿਰ ਹੀ ਫੋਨ ਆਉਂਦੇ ਆ। ਕਿਉਂਕਿ ਇਹ ਮੇਰੇ ਵੀਰੋ, ਕਿਉਂਕਿ ਜਦੋਂ ਹਰ ਰੋਜ਼ ਬੋਲਦੇ ਆ, ਹਨੇਰਾ ਬਹੁਤ ਹੋ ਜਾਂਦਾ ਕਬੱਡੀ ਦੇ ਵਿੱਚ, ਕਿਉਂਕਿ ਹਨੇਰੇ ਦੇ ਕਾਰਨ ਬੇਟੈਮੀ ਰੋਟੀ ਖਾਂਦੇ ਆ, ਬੇਟੈਮਾ ਖਾਣਾ ਪੀਣਾ ਹੋ ਜਾਂਦਾ, ਬੇਟੈਮੀ ਨੀਂਦ ਹੋ ਜਾਂਦੀ ਹੈ। ਉਹਦੇ ਕਾਰਨ ਜਿਹੜੀ ਇਹਦੀ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ, ਇਨਫੈਕਸ਼ਨ ਦੇ ਕਾਰਨ ਇਹਦਾ ਗਲਾ ਜਿਹੜਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਹੈ। ਇਹ ਇੱਕ ਗਰੀਬ ਪਰਿਵਾਰ ਦਾ ਮੁੰਡਾ ਹੈ। ਹਰ ਇੱਕ ਵੇਲੇ ਤੇ ਹੁੰਦਾ ਵੀ ਸ਼ੀਰਿਆ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹੈ, ਅੱਜ ਵੀ ਖੜੇ ਆ, ਕੱਲ ਵੀ ਖੜੇ ਆ, ਜਦੋਂ ਵੀ ਲੋੜ ਹੋਈ ਸਾਰੇ ਬੁਲਾਰੇ ਸਾਡੇ ਤੇਰੇ ਨਾਲ ਹੈ। ਦਿਲ ਨਾ ਹੌਲਾ ਕਰਨ ਹੋ ਜਾਂਦਾ, ਕਿਉਂਕਿ ਮਾੜਾ ਸਮਾਂ ਹੈ, ਕਦੇ ਦੱਸ ਕੇ ਨਹੀਂ ਆਉਂਦਾ। ਮੇਰੀ ਸਾਰੀ ਚਰਨਾਂ ਦੇ ਜਿੰਨੀ ਵੀ ਸੰਗਤ ਬੈਠੀ ਆ, ਸਾਰਿਆਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਵੀ 10, 50, 100, 20 ਜਿੰਨੀ ਵੀ ਤੁਹਾਡੀ ਸ਼ਰਧਾ ਹੈ, ਇਹ ਗਰੀਬ ਪਰਿਵਾਰ ਦਾ ਮੁੰਡੇ ਦਾ ਵਧੀਆ ਇਲਾਜ ਹੋ ਜਾਣਾ ਹੈ। ਸਾਰੀ ਸੰਗਤ ਨੂੰ ਬੇਨਤੀ ਕਰਨਾ ਚਾਹੁੰਦਾ ਹੈ ਵੀ ਜਰੂਰ ਮਾਣ ਤਾਨ ਕਰ ਦੇ ਲਈ। ਕੋਈ ਗੂਗਲ ਪੇ ਨੰਬਰ ਬੋਲ ਦਿਓ ਜੀ, ਜਿਹੜੀ ਸੰਗਤ ਲਾਈਵ ਜੁੜੀ ਹੋਣੀ ਆ ਉਹਨੂੰ ਆਪਾਂ। 90418 ਜੀ ਗੂਗਲ ਪੇ ਨੰਬਰ 90417 13518। ਇਹਦੇ ਤੁਸੀਂ ਗੂਗਲ ਪੇ ਵੀ ਕਰ ਦਿਓ। ਇਹ ਭਰਾ ਸਾਡਾ ਗੇੜਾ ਲਾਊਗਾ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ। ਲੈ ਵੀ ਇੱਕ ਤਾੜੀ ਦੇ ਦਿਓ ਸ਼ੀਰੇ ਦੇ ਹੌਸਲੇ ਲਈ, ਤਾੜੀ ਮਾਰ ਦਿਓ ਪਹਿਲਾਂ ਤਾਂ ਜ਼ੋਰਦਾਰ ਜਿੰਨੀ ਸੰਗਤ ਬੈਠੀ ਹੈ, ਤੇ ਗੇੜਾ ਲਾਊਗਾ ਸਾਡਾ ਵੀਰ। ਹਾਂ, ਉਧਰ ਗੁਰਲਾਲ ਬਾਈ ਨੇ ਐਲਾਨ ਕਰ ਦਿੱਤਾ ਹੈ ਵੀ ਅੱਜ ਆਪਣਾ 31,000 ਦੇ ਨਾਲ ਮਾਣ ਸਨਮਾਨ ਹੈ, ਤੇ ਗੁਰਲਾਲ ਕਹਿੰਦਾ ਵੀ ਉਹਦੇ ਚੋਂ 1100 ਰੁਪਈਆ ਸ਼ੀਰੇ ਲਈ ਮੇਰੇ ਵੱਲੋਂ ਆ। ਤਾੜੀਆਂ ਮਾਰ ਦਿਓ ਜ਼ੋਰਦਾਰ ਐਨ। ਲੈ ਵੀ ਜਸਪਿੰਦਰ ਬਾਈ ਕਰ ਦਈਏ 1100 ਤੁਹਾਡੇ ਵੱਲੋਂ ਸ਼ੀਰੇ ਲਈ। ਲੈ ਵੀ ਜਸਪਿੰਦਰ ਬਾਈ, ਉਹਨਾਂ ਨੇ ਵੀ 1100 ਰੁਪਈਆ ਜਿਹੜਾ ਸ਼ੀਰੇ ਲਈ ਪੁੱਜਦਾ ਕੀਤਾ। ਜੀ ਪ੍ਰਿੰਸੀਪਲ ਜੀ, ਤੁਹਾਡੇ ਵੱਲੋਂ ਵੀ ਜ਼ਰੂਰ ਦੱਸ ਦਿਓ ਵੀ ਕਿੰਨੀ ਜਿਹੜੀ ਆਪਾਂ ਸ਼ੀਰੇ ਲਈ ਮਦਦ ਕਰਨੀ ਹੈ। ਸਾਰਿਆਂ ਦਾ ਧੰਨਵਾਦ ਹੈ। ਦੂਜੀ ਟੀਮ ਲੜਕਿਆਂ ਦੀ ਗਰਾਊਂਡ ਦੇ ਵਿੱਚ ਆ ਜੇ।
ਹੈਲੋ।